ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Anshdeep sandhu vlog ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਸੋਇਆਬੀਨ ਵੜੀਆਂ ਤੋਂ ਇਸ ਦਾ ਕਬਾਬ ਤੇ ਇਸ ਦੀ ਸਬਜ਼ੀ। ਉਸ ਲਈ ਆਪਾਂ ਬਣਾ ਲਈਆਂ ਨੇ ਸੋਇਆਬੀਨ ਦੀਆਂ ਵੜੀਆਂ, ਜਿਸ ਨੂੰ ਆਪਾਂ ਗਰਮ ਪਾਣੀ ਵਿੱਚ ਡੁਬੋ ਕੇ ਰੱਖ ਦਿੱਤਾ ਸੀ। ਇਸ ਨੂੰ ਫਿਰ ਵੀ ਆਪਾਂ ਦੋ ਤੋਂ ਤਿੰਨ ਮਿੰਟ ਲਈ ਉਬਾਲਾਂਗੇ। ਤੇ ਆਪਾਂ ਲਏ ਨੇ ਪਿਆਜ਼, ਜਿਸ ਨੂੰ ਆਪਾਂ ਰਫਲੀ ਚੌਪ ਕਰ ਲਿਆ ਹੈ। ਤੇ ਵਿੱਚ ਆਪਾਂ ਕੁਝ ਲਈਆਂ ਨੇ ਲਸਣ ਦੀਆਂ ਕਲੀਆਂ, ਇਹਨਾਂ ਨੂੰ ਵੀ ਆਪਾਂ ਛਿੱਲ ਕੇ ਰੱਖ ਲਿਆ ਏ। ਆਪਾਂ ਲਿਆ ਏ ਦੋ ਟਮਾਟਰ, ਜਿਸ ਨੂੰ ਆਪਾਂ ਰਫਲੀ ਕੱਟ ਲਿਆ ਏ। ਤੇ ਹਰੀਆਂ ਮਿਰਚਾਂ ਲਈਆਂ ਨੇ ਪੰਜ ਤੋਂ ਛੇ, ਇਸ ਨੂੰ ਵੀ ਆਪਾਂ ਕੱਟ ਲਿਆ ਏ। ਇਹਨਾਂ ਸਾਰਿਆਂ ਦਾ ਇੱਕ ਇੱਕ ਵਧੀਆ ਪੇਸਟ ਤਿਆਰ ਕਰ ਲਾਂਗੇ। ਆਪਾਂ ਵੜੀਆਂ ਨੂੰ ਤਿੰਨ ਤੋਂ ਚਾਰ ਮਿੰਟ ਲਈ ਉਬਾਲ ਲਿਆ ਸੀ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੌਫਟ ਹੋ ਚੁੱਕੀਆਂ ਨੇ। ਹੁਣ ਇਸ ਦਾ ਆਪਾਂ ਸਾਰਾ ਪਾਣੀ ਚੰਗੀ ਤਰ੍ਹਾਂ ਕੱਢ ਲਿਆ ਏ। ਹੁਣ ਇਸ ਨੂੰ ਮਿਕਸੀ ਦੇ ਜਾਰ ਵਿੱਚ ਪਾ ਕੇ ਇਸ ਨੂੰ ਚਾਰ ਪੰਜ ਮਿੰਟ ਲਈ ਠੰਡਾ ਕਰ ਲਿਆ ਸੀ। ਹੁਣ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਵੇਸਣ ਪਾ ਕੇ ਤੇ ਹਰੀਆਂ ਮਿਰਚਾਂ ਪਾ ਕੇ ਇਸ ਦਾ ਵਧੀਆ ਪੇਸਟ ਤਿਆਰ ਕਰ ਲਾਂਗੇ। ਆਪਾਂ ਲਈਆਂ ਹੈ ਜੀ ਕੁਝ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਆਪਾਂ ਲਿਆ ਸੀ ਜੀ ਅਦਰਕ ਦਾ ਪਾਊਡਰ, ਜਿਹਨੂੰ ਆਪਾਂ ਸੁੰਡ ਵੀ ਕਹਿੰਦੇ ਆ। ਤੁਹਾਡੇ ਕੋਲ ਜੇ ਅਦਰਕ ਹੈ ਤਾਂ ਤੁਸੀਂ ਅਦਰਕ ਐਡ ਕਰ ਲਿਓ। ਹੁਣ ਇਸ ਵਿੱਚ ਪਾਵਾਂਗੇ ਆਪਾਂ ਦੋ ਤੋਂ ਤਿੰਨ ਚਮਚੇ ਵੇਸਣ ਦੇ। ਵੇਸਣ ਐਡ ਕਰਨ ਤੋਂ ਬਾਅਦ ਇਸ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ, ਨਮਕ, ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹਾ ਜਿਹਾ ਹਲਦੀ ਪਾਊਡਰ, ਥੋੜ੍ਹਾ ਜਿਹਾ ਜੀਰਾ। ਇਸ ਦਾ ਇੱਕ ਵਧੀਆ ਪੇਸਟ ਬਣਾ ਕੇ ਤਿਆਰ ਕਰਾਂਗੇ। ਇਸ ਵਿੱਚ ਕੋਈ ਪਾਣੀ ਨਹੀਂ ਆਪਾਂ ਐਡ ਕਰਨਾ। ਇਸ ਨੂੰ ਆਪਾਂ ਚੰਗੀ ਤਰ੍ਹਾਂ ਪੀਸ ਕੇ ਇਸ ਦਾ ਵਧੀਆ ਪੇਸਟ ਤਿਆਰ ਕਰ ਲਿਆ ਹੈ। ਆਪਾਂ ਸਾਰੇ ਮਿਕਸਚਰ ਨੂੰ ਇੱਕ ਬਰਤਨ ਦੇ ਵਿੱਚ ਟ੍ਰਾਂਸਫਰ ਕਰ ਲਿਆ ਹੈ। ਹੁਣ ਇਸ ਦੀਆਂ ਆਪਾਂ ਬਾਲਸ ਬਣਾਵਾਂਗੇ। ਤੁਸੀਂ ਵੀ ਇਹ ਰੈਸਪੀ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਬਹੁਤ ਹੀ ਖਾਣ ਵਿੱਚ ਸਵਾਦ ਬਣਦੀ ਹੈ। ਇਸ ਦੀਆਂ ਆਪਾਂ ਬਾਲਸ ਤਿਆਰ ਕਰ ਲਾਂਗੇ। ਇਹਨਾਂ ਨੂੰ ਆਪਾਂ ਕਬਾਬ ਕਹਿ ਕਬਾਬ ਵੀ ਕਹਿੰਦੇ ਆ, ਸੋਇਆਬੀਨ ਦੀਆਂ ਬੜੀਆਂ ਦੇ ਕਬਾਬ। ਸਾਰੀਆਂ ਬੋਲਾਂ ਬਣਾ ਕੇ ਟ੍ਰਾਂਸਫਰ ਕਰ ਲਾਂਗੇ। ਤੁਸੀਂ ਇਸ ਰੈਸਪੀ ਨੂੰ ਸੋਇਆਬੀਨ ਦੀਆਂ ਬੜੀਆਂ ਦੇ ਕੋਫਤੇ ਵੀ ਕਹਿ ਸਕਦੇ ਹੋ, ਕਿਉਂਕਿ ਇਹ ਮੇਰੀ ਖੁਦ ਦੀ ਰੈਸਪੀ ਹੈ। ਇਹ ਸਿਰਫ ਤੁਹਾਨੂੰ ਮੇਰੇ ਚੈਨਲ ਤੇ ਹੀ ਦੇਖਣ ਨੂੰ ਮਿਲੇਗੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਵੇ। ਆਪਾਂ ਸਾਰੀਆਂ ਬੋਲਾਂ ਬਣਾ ਕੇ ਤਿਆਰ ਕਰ ਲਾਂਗੇ।
ਇਹਨਾਂ ਸਾਰੀਆਂ ਬਾਲਸ ਨੂੰ ਆਪਾਂ ਫਰਾਈ ਕਰ ਲਾਂਗੇ। ਉਸ ਲਈ ਆਪਾਂ ਕੜਾਈ ਵਿੱਚ ਤੇਲ ਪਾ ਕੇ ਗਰਮ ਹੋਣ ਲਈ ਰੱਖ ਦਿੱਤਾ ਹੈ। ਦੂਜੇ ਪਾਸੇ ਆਪਾਂ ਪਿਆਜ਼, ਹਰੀਆਂ ਮਿਰਚਾਂ ਤੇ ਟਮਾਟਰ ਦਾ ਇੱਕ ਪੇਸਟ ਤਿਆਰ ਕਰ ਲਿਆ, ਜਿਸ ਦਾ ਆਪਾਂ ਵਧੀਆ ਇੱਕ ਤੜਕਾ ਲਗਾਵਾਂਗੇ। ਇਸ ਦੀ ਗ੍ਰੇਵੀ ਲਈ ਇਹ ਯੂਜ਼ ਹੋਵੇਗਾ। ਤੇਲ ਆਪਣਾ ਗਰਮ ਹੋਣਾ ਸਟਾਰਟ ਹੋ ਚੁੱਕਿਆ ਹੈ, ਹਲਕਾ ਜਿਹਾ ਗਰਮ ਹੋ ਚੁੱਕਿਆ ਹੈ। ਇਸ ਵਿੱਚ ਆਪਾਂ ਸਾਰੇ ਸੋਇਆਬੀਨ ਦੇ ਜੋ ਕਬਾਬ ਨੂੰ ਐਡ ਕਰਾਂਗੇ। ਇਸ ਉੱਪਰ ਹਲਕਾ ਹਲਕਾ ਇਸ ਤਰ੍ਹਾਂ ਆਪਾਂ ਤੇਲ ਨੂੰ ਪਾਵਾਂਗੇ, ਜ਼ਿਆਦਾ ਨਹੀਂ ਇਹਨਾਂ ਨੂੰ ਛੇੜਨਾ ਤਾਂ ਕਿ ਫਟਣ ਨਾ। ਇਸ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰ ਲੈਣਾ ਹੈ। ਜਦੋਂ ਇੱਕ ਸਾਈਡ ਤੋਂ ਪੱਕ ਜਾਣ, ਇਹਨਾਂ ਨੂੰ ਦੂਜੀ ਸਾਈਡ ਤੋਂ ਪਲਟ ਕੇ ਪਕਾਵਾਂਗੇ। ਬਸ ਇਸ ਨੂੰ ਆਪਾਂ ਮੀਡੀਅਮ ਤੋਂ ਸਲੋ ਆਂਚ ਤੇ ਪਕਾਉਣਾ ਹੈ ਤੇ ਜ਼ਿਆਦਾ ਨਹੀਂ ਛੇੜਨਾ। ਜਦੋਂ ਇਹਨਾਂ ਦੀ ਇੱਕ ਸਾਈਡ ਪੱਕ ਜਾਵੇ, ਫਿਰ ਇਸ ਨੂੰ ਦੂਜੀ ਸਾਈਡ ਤੋਂ ਆਪਾਂ ਪਕਾਵਾਂਗੇ। ਇੱਕ ਬੈਚ ਆਪਣਾ ਤਿਆਰ ਹੋ ਚੁੱਕਾ ਹੈ। ਤੁਸੀਂ ਇਸ ਨੂੰ ਸੌਸ ਦੇ ਨਾਲ ਇੱਦਾਂ ਵੀ ਸਰਵ ਕਰਕੇ ਖਾ ਸਕਦੇ ਹੋ ਜਦੋਂ ਕੋਈ ਮਹਿਮਾਨ ਆਣ, ਜਾਂ ਘਰੇ ਵੈਸੇ ਵੀ ਬਣਾ ਕੇ ਖਾ ਸਕਦੇ ਹੋ। ਪਰ ਆਪਾਂ ਇਸ ਦੀ ਇੱਕ ਅੱਜ ਗ੍ਰੇਵੀ ਵਾਲੀ ਸਬਜ਼ੀ ਤਿਆਰ ਕਰਾਂਗੇ। ਇਸ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾਉਣਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨੇ ਕ੍ਰਿਸਪੀ ਬਣੇ ਨੇ, ਆਵਾਜ਼ ਤੋਂ ਹੀ ਪਤਾ ਲੱਗ ਜਾਏਗਾ ਤੁਹਾਨੂੰ। ਹੁਣ ਆਪਾਂ ਦੂਸਰਾ ਬੈਚ ਪਕਾਵਾਂਗੇ। ਇਸ ਨੂੰ ਵੀ ਉਲਟ ਪੁਲਟ ਕਰ ਦਾਂਗੇ। ਇਹ ਰੈਸਪੀ ਤੁਸੀਂ ਜ਼ਰੂਰ ਇੱਕ ਵਾਰੀ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਕ੍ਰਿਸਪੀ ਤੇ ਟੇਸਟੀ ਬਣਦੀ ਹੈ। ਤੁਸੀਂ ਇੱਦਾਂ ਵੀ ਖਾ ਸਕਦੇ ਹੋ। ਇਹ ਮੇਰੀ ਖੁਦ ਦੀ ਰੈਸਪੀ ਹੈ। ਆਪਣਾ ਵੱਧ ਤੇਲ ਨੂੰ ਆਪਾਂ ਅਲੱਗ ਕਰ ਲਿਆ ਹੈ। ਹੁਣ ਇਸ ਬਚੇ ਹੋਏ ਤੇਲ ਵਿੱਚ ਆਪਾਂ ਤੜਕਾ ਲਗਾਵਾਂਗੇ। ਉਸ ਲਈ ਐਡ ਕਰਾਂਗੇ ਆਪਾਂ ਜੀ ਜੀਰਾ, ਥੋੜ੍ਹੀ ਜਿਹੀ ਅਜਵਾਇਣ, ਥੋੜ੍ਹੀ ਜਿਹੀ ਸਰੋਂ ਦੇ ਦਾਣੇ, ਜਿਨ੍ਹਾਂ ਨੂੰ ਆਪਾਂ ਰਾਈ ਵੀ ਕਹਿੰਦੇ ਆ। ਹੁਣ ਇਸ ਵਿੱਚ ਆਪਾਂ ਪੇਸਟ ਜੋ ਤਿਆਰ ਕਰਿਆ ਸੀ ਉਸ ਨੂੰ ਐਡ ਕਰਾਂਗੇ। ਸਾਰੇ ਪੇਸਟ ਨੂੰ ਇਸ ਦੇ ਵਿੱਚ ਪਾ ਲਿਆ ਹੈ। ਇਸ ਨੂੰ ਤਿੰਨ ਤੋਂ ਚਾਰ ਮਿੰਟ ਲਈ ਆਪਾਂ ਪਕਾ ਲਿਆ ਸੀ। ਹੁਣ ਤਾਂ ਕਿ ਪਿਆਜ਼ ਦਾ ਕੱਚਾਪਨ ਨਿਕਲ ਜਾਵੇ। ਹੁਣ ਇਸ ਵਿੱਚ ਸਵਾਦ ਅਨੁਸਾਰ ਨਮਕ ਐਡ ਕਰਾਂਗੇ, ਸਵਾਦ ਅਨੁਸਾਰ ਲਾਲ ਮਿਰਚ, ਥੋੜ੍ਹਾ ਜਿਹਾ ਹਲਦੀ ਪਾਊਡਰ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹਾ ਜਿਹਾ ਧਨੀਆ ਪਾਊਡਰ। ਇਹਨਾਂ ਨੂੰ ਮਿਕਸ ਕਰਾਂਗੇ। ਮਸਾਲੇ ਨੂੰ ਚੰਗੀ ਤਰ੍ਹਾਂ ਪਕਾਵਾਂਗੇ ਜਿੰਨਾ ਟਾਈਮ ਆਪਣਾ ਮਸਾਲਾ ਤੇਲ ਨਾ ਛੱਡ ਜਾਵੇ।
ਆਪਣੇ ਮਸਾਲੇ ਨੇ ਤੇਲ ਛੱਡ ਦਿੱਤਾ ਹੈ। ਹੁਣ ਇਸ ਵਿੱਚ ਐਡ ਕਰਾਂਗੇ ਜੀ ਪਾਣੀ। ਇਸ ਨੂੰ ਫਿਰ ਇੱਕ ਤੋਂ ਦੋ ਮਿੰਟ ਲਈ ਪਕਾਵਾਂਗੇ। ਗਰੇਵੀ 'ਚ ਹੁਣ ਆਪਾਂ ਥੋੜੀ ਜਿਹੀ ਮਲਾਈ ਐਡ ਕਰਾਂਗੇ। ਆਪਾਂ ਲਈ ਜੀ ਮਲਾਈ। ਦੋ ਤੋਂ ਤਿੰਨ ਚਮਚ ਆਪਾਂ ਮਲਾਈ ਦੇ ਐਡ ਕਰਾਂਗੇ। ਇਸ ਨਾਲ ਇਸ ਦਾ ਸਵਾਦ ਤੇ ਟੈਕਸਚਰ ਬਹੁਤ ਵਧੀਆ ਆਉਂਦਾ ਹੈ। ਤੁਸੀਂ ਦੇਖ ਸਕਦੇ ਹੋ ਇਸ ਦਾ ਰੰਗ ਕਿੰਨਾ ਜ਼ਿਆਦਾ ਸੋਹਣਾ ਆ ਚੁੱਕਿਆ ਹੈ। ਜੇ ਤੁਹਾਨੂੰ ਲੱਗੇ ਇਸ ਦੀ ਗਰੇਵੀ ਜ਼ਿਆਦਾ ਪਤਲੀ ਹੋ ਗਈ ਹੈ, ਤਾਂ ਤੁਸੀਂ ਇਸ ਵਿੱਚ ਕੋਰਨ ਸਟਾਰਚ ਥੋੜਾ ਜਿਹਾ ਪਾਣੀ ਵਿੱਚ ਘੋਲ ਕੇ ਵੀ ਪਾ ਸਕਦੇ ਹੋ। ਉਸ ਨਾਲ ਗਰੇਵੀ ਥੋੜੀ ਜਿਹੀ ਥਿੱਕ ਹੋ ਜਾਵੇਗੀ। ਆਪਣੀ ਗਰੇਵੀ ਵਿੱਚ ਉਬਾਲ ਆ ਚੁੱਕਿਆ ਸੀ। ਹੁਣ ਇਸ ਵਿੱਚ ਆਪਾਂ ਜੋ ਕਬਾਬ ਬਣਾਏ ਨੇ ਉਸ ਨੂੰ ਐਡ ਕਰਾਂਗੇ ਤੇ ਥੋੜਾ ਜਿਹਾ ਗਰੇਵੀ ਨੂੰ ਆਪਾਂ ਸੁਕਾਵਾਂਗੇ। ਆਪਣਾ ਗਰੇਵੀ ਕਬਾਬ ਬਣ ਕੇ ਤਿਆਰ ਹੋ ਚੁੱਕਿਆ ਹੈ। ਇਸ ਨੂੰ ਗਰਮ ਗਰਮ ਸਰਵ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching. Gravy kebab.